ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਰੁਕਮਣੀ ਨੂੰ ਕਹਿੰਦੇ ਨੇ ਕਿ ਸੁਦਾਮੇ ਦੇ ਕੋਲ ਸਿਰਫ ਇੰਨੀ ਕੁ ਗਲਤੀ ਹੋਈ, ਉਹ ਮੇਰਾ ਹਿੱਸਾ ਖਾ ਗਿਆ ਸੀ। ਇਹ ਉਦੋਂ ਦੀ ਗੱਲ ਹੈ ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਅਤੇ ਸੁਦਾਮਾ ਗੁਰੂ ਦੇ ਆਸ਼ਰਮ ਵਿੱਚ ਪੜ੍ਹਾਈ ਕਰਦੇ ਸੀ, ਸੇਵਾ ਕਰਦੇ ਸੀ। ਇੱਕ ਵਾਰ ਦੀ ਗੱਲ ਹੈ ਕਿ ਗੁਰੂ ਮਾਤਾ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਅਤੇ ਸੁਦਾਮੇ ਨੂੰ ਜੰਗਲ ਵਿੱਚ ਭੇਜਿਆ ਲੱਕੜਾਂ ਲਿਆਉਣ ਲਈ, ਵੀ ਤੁਸੀਂ ਲੱਕੜਾਂ ਲੈ ਕੇ ਆਉਣੀਆਂ ਨੇ। ਤੇ ਗੁਰੂ ਮਾਤਾ ਨੇ ਥੋੜ੍ਹੇ ਜਿਹੇ ਚਣੇ ਤੇ ਗੁੜ ਦੇ ਦਿੱਤਾ ਤਾਂ ਕਿ ਤੁਹਾਨੂੰ ਭੁੱਖ ਲੱਗੇਗੀ ਤਾਂ ਤੁਸੀਂ ਖਾ ਲੈਣਾ। ਤੇ ਕਹਿੰਦੇ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਅਤੇ ਸੁਦਾਮਾ ਜੰਗਲ ਵਿੱਚ ਲੱਕੜਾਂ ਲੈਣ ਲਈ ਚਲੇ ਗਏ ਤੇ ਉਹਨਾਂ ਨੂੰ ਕਾਫੀ ਸਮਾਂ ਹੋ ਗਿਆ ਤੇ ਉੱਥੇ ਬਾਰਿਸ਼ ਸ਼ੁਰੂ ਹੋ ਗਈ, ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਠੰਡ ਹੋ ਗਈ ਤੇ ਸੁਦਾਮੇ ਨੂੰ ਭੁੱਖ ਲੱਗੀ ਹੋਈ ਸੀ, ਕਿਉਂਕਿ ਸੁਦਾਮਾ ਵੱਖਰਾ ਸੀ ਤੇ ਕ੍ਰਿਸ਼ਨ ਭਗਵਾਨ ਵੱਖਰੇ ਸੀ। ਗਏ ਤਾਂ ਇਕੱਠੇ ਸੀ, ਪਰ ਦੋਨੋਂ ਮੀਂਹ ਪੈਣ ਤੇ ਅਲੱਗ-ਅਲੱਗ ਪੇੜ ਤੇ ਚੜ੍ਹ ਗਏ, ਵੱਖ-ਵੱਖ ਪੇੜ ਤੇ। ਤਾਂ ਸੁਦਾਮੇ ਨੂੰ ਭੁੱਖ ਲੱਗੀ ਤਾਂ ਉਹ ਭੁੱਖ ਵਿੱਚ ਸਾਰੇ ਹੀ ਚਨੇ ਖਾ ਗਿਆ ਤੇ ਗੁੜ ਖਾ ਗਿਆ, ਚਨੇ ਸਾਰੇ ਖਾ ਗਿਆ। ਤੇ ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਪੁੱਛਿਆ ਕਿ ਮੈਨੂੰ ਭੁੱਖ ਲੱਗੀ ਹੈ, ਵੀ ਮੇਰਾ ਹਿੱਸਾ ਦੇ, ਤਾਂ ਸੁਦਾਮੇ ਦੇ ਕੋਲ ਕੁਝ ਵੀ ਜਵਾਬ ਨਹੀਂ ਸੀ। ਤਾਂ ਉਹ ਕਹਿਣ ਲੱਗਾ ਕਿ ਮੈਂ ਤਾਂ ਭੁੱਖ ਵਿੱਚ ਸਭ ਕੁਝ ਖਾ ਗਿਆ। ਬਸ ਇੰਨੀ ਕੁ ਗਲਤੀ ਹੋਈ ਸੀ ਸੁਦਾਮੇ ਦੇ ਕੋਲ ਤੇ ਉਸ ਨੂੰ ਗਰੀਬੀ ਦਾ ਸਾਹਮਣਾ ਕਰਨਾ ਪਿਆ ਸੀ। ਜਿਹੜਾ ਸੁਦਾਮਾ ਸੀ, ਉਹ ਦਰਿੱਦਰ ਹੋ ਗਿਆ ਸੀ, ਉਹਨੂੰ ਗਰੀਬੀ ਦਾ ਸਾਹਮਣਾ ਕਰਨਾ ਪਿਆ ਸੀ। ਇਹ ਹਾਲਤ ਸੁਦਾਮੇ ਦੀ ਹੋ ਗਈ ਸੀ ਸਿਰਫ ਥੋੜ੍ਹਾ ਜਿਹਾ ਹਿੱਸਾ ਖਾਣ ਨਾਲ। ਤੇ ਆਪਾਂ ਕਹਿੰਦੇ ਹਾਂ ਕਿ ਮੈਂ ਕਿਸੇ ਦਾ ਇੰਨਾ ਖਾ ਲਿਆ, ਮੇਰੇ ਤੋਂ ਇੰਨੇ ਪੈਸੇ ਹੋ ਗਏ, ਮੈਂ ਇੰਨੇ ਪੈਸੇ ਜੋੜ ਲਏ। ਪਰ ਯਾਦ ਰੱਖਿਓ ਕਿ ਕਿਸੇ ਦਾ ਹਿੱਸਾ ਮਾਰ ਕੇ ਖਾਓਗੇ, ਕਿਸੇ ਦਾ ਹੱਕ ਖਾਓਗੇ, ਤੁਹਾਡੀ ਹਾਲਤ ਵੀ ਸੁਦਾਮੇ ਤੋਂ ਭੈੜੀ ਹੋਵੇਗੀ। ਸੁਦਾਮਾ ਤਾਂ ਫਿਰ ਵੀ ਬਚ ਗਿਆ ਸੀ, ਕਿਉਂਕਿ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਸੀ। ਭਗਵਾਨ ਸ਼੍ਰੀ ਕ੍ਰਿਸ਼ਨ ਉਹਦੇ ਨਾਲ ਸੀ, ਉਹ ਤਾਂ ਫਿਰ ਵੀ ਬਚ ਗਿਆ ਸੀ। ਉਸ ਨੂੰ ਬਾਅਦ ਚੋਂ ਫਿਰ ਵੀ ਮਹਿਲ ਬਣ ਗਏ ਸੀ, ਉਸ ਦੇ ਕੋਲ ਕਾਫੀ ਧਨ ਦੌਲਤ ਆ ਗਿਆ ਸੀ। ਪਰ ਤੁਸੀਂ ਨਹੀਂ ਬਚ ਸਕਦੇ, ਤੁਹਾਡੀ ਹਾਲਤ ਤਾਂ ਸੁਦਾਮੇ ਤੋਂ ਵੀ ਭੈੜੀ ਹੋਵੇਗੀ। ਜੇਕਰ ਤੁਸੀਂ ਕਿਸੇ ਦਾ ਹੱਕ ਮਾਰ ਕੇ ਖਾਓਗੇ ਤਾਂ ਤੁਹਾਨੂੰ ਇਸ ਨੂੰ ਭੁਗਤਣਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।